ਸਵਾਗਤ ਹੈ ਦੋਸਤੋ ਤੁਹਾਡਾ khehra dairy farm Tarn Taran ਦੇ ਵਿੱਚ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਰਸੂਲਪੁਰ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਬਾਈ ਅਮਰਜੀਤ ਦੇ ਫਾਰਮ ਤੋਂ ਜਿਹੜੀ ਅੱਜ ਦੀ ਵੀਡੀਓ ਅਪਲੋਡ ਕਰਨ ਲੱਗੇ ਆ। ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਬਿਲਕੁਲ ਤਾਜ਼ੀ ਸੂਈ ਮੱਝ ਦਿਖਾਵਾਂਗੇ। ਸੂਆ ਕਿੰਨਵਾਂ ਸੂਈ ਆ, ਦੁੱਧ ਕਿੰਨਾ, ਡਿਟੇਲ ਆਪਾਂ ਸਾਰੀ ਵੀਰ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਕਰਦਾ, ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਹੈ, ਚੈਨਲ ਨੂੰ ਵੀ ਜੀ ਸਬਸਕ੍ਰਾਈਬ ਕਰੋ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਪਸ਼ੂ ਖਰੀਦਣ ਤੋਂ ਪਹਿਲਾਂ ਦੋਸਤੋ ਤਸੱਲੀ ਜਿਹੜੀ ਕਰਨੀ ਹੈ, ਨਿਰਖ ਪਰਖ ਜਿਹੜੀ ਕਰਨੀ ਹੈ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣੀ ਤਸੱਲੀ ਕਰਕੇ, ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ। ਸਾਡਾ ਕੰਮ ਦੋਸਤੋ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ ਹੈ। ਦੋਸਤੋ ਤੁਸੀਂ ਪੈਸੇ ਲਾਉਣੇ, ਆਪਣੀ ਤਸੱਲੀ ਦੋਸਤੋ ਪਸ਼ੂ ਖਰੀਦਣ ਤੋਂ ਪਹਿਲਾਂ ਜ਼ਰੂਰ ਕਰ ਲਿਆ ਕਰੋ। ਪਸ਼ੂ ਦੋਸਤੋ ਸੂਇਆ ਤੇ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰ ਲਓ। ਜੇ ਪਸ਼ੂ ਗੱਭਣਿਆ ਤੇ ਦੋਸਤੋ ਉਹਨੂੰ ਚੰਗੀ ਤਰ੍ਹਾਂ ਤਿੱਪ ਕੇ ਥਣਾਂ ਦੀ ਪਾਸ ਕਰਕੇ ਤਸੱਲੀ ਕਰਕੇ ਖਰੀਦ ਲਓ, ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਦੋਸਤੋ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਅੱਗੇ ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਫੇਸਬੁੱਕ ਤੇ ਇੰਸਟਾਗ੍ਰਾਮ ਵਾਲੇ ਵੀਰਾਂ ਨੂੰ ਬੇਨਤੀ ਕਰਦਾ, ਇੰਸਟਾਗ੍ਰਾਮ ਤੇ ਫੇਸਬੁੱਕ ਚੈਨਲ ਵੀ ਜੀ ਵੱਧ ਤੋਂ ਵੱਧ ਫੋਲੋ ਕਰੋ, ਲਾਈਕ, ਸ਼ੇਅਰ ਅਤੇ ਕਮੈਂਟ ਦੋਸਤੋ ਜ਼ਰੂਰ ਕਰਿਆ ਕਰੋ। ਆਓ ਕਰੀਏ ਬਾਈ ਅਮਰਜੀਤ ਨਾਲ ਗੱਲਬਾਤ, ਡਿਟੇਲ ਆਪਾਂ ਦੋਸਤੋ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਹੈ।
ਚੱਲੀ ਜਾਂਦਾ ਵਧੀਆ ਕੰਮ ਕਾਰ?
ਬਹੁਤ ਵਧੀਆ, ਬਹੁਤ ਵਧੀਆ।
ਗਰਮੀ ਬਹੁਤ ਜ਼ਿਆਦਾ।
ਗਰਮੀ ਬਹੁਤ ਹੈ, ਗਰਮੀ ਕੀਤੀ ਤੁਸੀਂ ਤੇ।
ਠੀਕ ਠੀਕ ਹੈ ਜੀ।
ਹਾਂ।
ਬੋਲੋ ਐਡਰੈਸ ਆਪਣਾ।
ਪਿੰਡ ਰਸੂਲਪੁਰ ਜੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਹਾਂਜੀ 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 ਹਾਂਜੀ
ਨਾਮ ਹੈਗਾ ਅਮਰਜੀਤ ਸਿੰਘ। ਫੋਨ ਨੰਬਰ ਹੈਗਾ ਪਚਾਨਵੇਂ ਜ਼ੀਰੋ ਉੱਨੀ ਬਾਰਾਂ ਨੌ ਬਾਰਾਂ।
ਹਾਂਜੀ, ਠੀਕ ਹੈ ਜੀ। ਅੱਛਾ ਵੀਰ, ਅੱਜ ਦੋ ਮੱਝਾਂ ਆਪਾਂ ਵੀਡੀਓ ਦੇ ਵਿੱਚ ਪਾਉਣੀਆਂ,
ਹਾਂਜੀ, ਦੋ ਦੋ ਦੋਵੇਂ ਤਾਜ਼ੀਆਂ ਸੂਈਆਂ।
ਦੋਵੇਂ ਤਾਜ਼ੀਆਂ ਸੂਈਆਂ।
ਹਾਂਜੀ,
ਅੱਛਾ ਸ਼ੁਰੂ ਕਰੀਏ, ਇਹ ਜਿਹੜਾ ਨਗੀਨਾ ਵਾ ਨੀਲੀ ਰਾਵੀ ਦਾ, ਕੀ ਡਿਟੇਲ ਹੈ ਵੀਰ, ਕਿੰਨਾ ਟਾਈਮ ਸੂਈ ਨੂੰ ਹੋ ਗਿਆ?
ਇਹ ਕੱਲ ਸੂਈ ਹੈ ਭਾਈ, ਤੇ ਕੱਲ ਬਾਰਾਂ ਵਜੇ ਸੂਈ ਹੈ, ਦੋ ਵਜੇ ਜੇਰ ਪਾਤੀ, ਐ ਸਾਫ ਹੋਈ।
ਅੱਛਾ ਜੀ, ਬਾਰਾਂ ਵਜੇ। ਅੱਛਾ ਜੀ, ਚਵਾਈਆਂ ਦੋ ਤਿੰਨ ਹੋ ਗਈਆਂ ਨੇ,
ਹਾਂ, ਜਵਾਈ ਇਹ ਕੱਲ ਹੋਈ ਤੇ ਇੱਕ ਸਵੇਰੇ ਹੋਈ ਹੈ।
ਇੱਕ ਸੇ ਦੋ ਚਵਾਈਆਂ ਹੋ ਗਈਆਂ।
ਹਾਂਜੀ, ਦੋ ਚਵਾਈਆਂ।
ਅੱਛਾ ਹੁਣ ਵੀਰ ਇਹਦੇ ਕੋਈ ਥਣਾਂ ਦੀ ਵਾਧ ਘੱਟ, ਕੋਈ ਭੂਰ ਛੱਟ ਬਰਾਬਰ ਧਰਦਾ?
ਮੈਂ ਨਾ ਇੱਕ ਮਾਸਾ ਨਹੀਂ ਹੋਊਗੀ ਜੀ, ਬਹੁਤ ਚਵਾਈ ਲੱਗੀ ਝੋਟੀ।
ਠੀਕ ਹੈ ਜੀ। ਕਿੰਨਾ ਬੋਲਾ ਦੇਣ ਦੀ?
ਇਸ ਟਾਈਮ ਹੋਊਗਾ ਜੀ ਅੱਠ ਕਿਲੋ।
ਅੱਠ ਲੀਟਰ ਬੋਲਾ ਹੋਊਗਾ।
ਹਾਂਜੀ, ਕੱਟਾ ਜੇ ਉਹ ਕਹਿੰਦੇ ਸੀਮਨ ਹੀ ਗਲਤ ਭਰਾਈ ਫਿਰਦੇ।
ਤੇ ਬੱਚਾ ਕੀ ਦਿੱਤਾ ਨੇ? ਆ ਲਓ ਜੀ, ਕਰੋ ਚੈੱਕ ਦੋਸਤੋ। ਕੋਈ ਸੀਮਨ ਕਿਸੇ ਵੀਰ ਨੇ ਚੰਗਾ ਇੰਪੋਰਟਡ ਨਹੀਂ ਭਰਾਇਆ, ਇਸ ਕਰਕੇ ਦੋਸਤੋ ਥੋੜਾ ਜਿਹਾ ਬੱਚਾ ਜਿਹੜਾ ਵਾ ਮਤਲਬ ਹਾਂ ਆਊਟ ਆ।
ਸੀਮਨ ਚੰਗਾ ਲਿਆ ਹੁੰਦਾ, ਝੋਟੀ ਦੀ ਲੱਗਣੀ ਹੋਣੀ।
ਬਾਕੀ ਦੋਸਤੋ ਜਿਹੜੀ ਮੱਝ ਆ ਨੀਲੀ ਰਾਵੀ ਆਹ ਦੋਸਤੋ ਕਰੋ ਚੈੱਕ, ਸੌ ਪਰਸੈਂਟ ਨੀਲੀ ਰਾਵੀ।
ਇਹਦੇ ਨਗੀਨਾ ਵਾ ਭਾਈ,
ਆਹ ਦੋਸਤੋ ਉਹਦਾ ਕੱਟ ਵੇਖੋ ਇਸ ਕੁਆਲਿਟੀ ਦਾ, ਤੇ ਦੋਸਤੋ ਖੁਰ ਵੇਖੋ, ਚਾਰੇ ਖੁਰ।
ਸਾਰੀ ਕੁਆਲਿਟੀ ਵਾਲੀ ਝੋਟੀ ਹੈ। ਥਣ ਵੇਖੋ, ਮੁੱਠੀ ਥਣ ਲੱਗਾ ਜੀ।
ਆਹ ਲਓ ਦੋਸਤੋ ਕਰੋ ਚੈੱਕ ਇਹਦੀ ਪੂਛ, ਬਿਲਕੁਲ ਪੂਛ ਦੋਸਤੋ ਵਾਈਟ ਹੈ।
ਸਾਰੀਆਂ ਨਿਸ਼ਾਨੀਆਂ ਭਾਈ ਹੈਗੀਆਂ ਸਾਰੀਆਂ, ਧੁੰਨ ਦੇ ਵੀ ਵੇਲੋ।
ਨਿਸ਼ਾਨੀਆਂ ਦੋਸਤੋ ਜਿਹੜੀਆਂ ਸੌ ਪਰਸੈਂਟ ਕਵਰ ਕਰਦੀ ਹੈ। ਧੁੰਨ ਵੀ ਦੋਸਤੋ ਆਹ ਕਰੋ ਚੈੱਕ ਜੀ,
ਆ ਵੇਖੋ, ਚੈੱਕ ਕਰਾਓ।
ਆਹ ਧੁੰਨ ਤੇ ਵੀ ਦੋਸਤੋ ਵਾਈਟ ਨਿਸ਼ਾਨ। ਤੇ ਦੋਸਤੋ ਜਿਹੜੇ ਪੈਰ ਆ ਚਾਰੇ ਵਾਈਟ, ਫੇਸ ਕੁਆਲਿਟੀ ਦੋਸਤੋ ਵਾਈਟ। ਆਹ ਕਰੋ ਚੈੱਕ ਜੀ, ਸੌ ਪਰਸੈਂਟ।
ਇਹਦੇ ਬਰੀਡ ਤਿਆਰ ਕਰਨ ਲਈ ਭਾਈ ਚੰਗੀ ਝੋਟੀ ਆ।
ਹਾਂਜੀ, ਜਿਹੜੇ ਬੰਦੇ ਨੇ ਦੋਸਤੋ ਬਰੀਡ ਦੇ ਕੰਮ ਕਰਨਾ ਵਾ, ਉਹਦੇ ਵਾਸਤੇ ਦੋਸਤੋ ਨਿਸ਼ਾਨੀਆਂ ਜਿਹੜੀਆਂ ਸਾਰੀਆਂ ਕਵਰ ਕਰਦੀ ਹੈ।
ਬਾਕੀ ਚਾਰ ਪੰਜ ਸੂਏ ਪੀਣ ਵਾਲੀ ਆ ਝੋਟੀ ਜੀ।
ਆਹ ਲਓ ਜੀ, ਕਰੋ ਚੈੱਕ ਦੋਸਤੋ, ਅੱਛਾ ਵੀਰ ਅਮਰਜੀਤ, ਤੋਰ ਕੇ ਦਿਖਾਈਏ ਨਾ।
ਹਾਂਜੀ, ਬਾਹਰ ਕੱਢ ਦੇਣੇ।
ਦੋਸਤੋ, ਇਹੋ ਜੀ ਕਰਮਾਂ ਵਾਲੀ ਮੱਝ ਨੂੰ ਬੱਚੇ ਗਾੜੀ ਦੋਸਤੋ ਤੇ ਚੰਗੇ ਦੇਣੀ ਆ ਬਰੀਡ।
ਕੋਈ ਪਹਿਲਾਂ ਨੇ ਔਲ ਨਹੀਂ ਕੀਤੀ ਭਾਈ ਮਾਸਾ ਵੀ, ਇਹ ਲੱਤ ਪੁੱਟ ਕੇ ਦੂਜੇ ਥਾਂ ਨਹੀਂ ਕੀਤੀ।
ਹਾਂਜੀ ਹਾਂਜੀ। ਲਓ ਜੀ, ਕਰੋ ਚੈੱਕ। ਆਹ ਲਓ ਜੀ, ਕਰੋ ਚੈੱਕ। ਆਰਡਰ ਕੁਆਲਿਟੀ ਦੋਸਤੋ ਸੋਹਣੀ ਤਿਆਰ ਕੀਤੀ ਹੈ ਕਰਮਾਂ ਵਾਲੀ ਨੇ।
ਅਮਰ ਸਾਹਿਬ ਬੈਲ ਕਰੀ ਮਾੜਾ ਜਿਹਾ।
ਪੂਰਾ ਨਿੱਗਰ ਤੇ ਦੋਸਤੋ ਠੋਸ ਹਵਾਨਾ। ਕਰੋ ਚੈੱਕ ਜੀ। ਲਓ ਜੀ, ਕਰੋ ਚੈੱਕ। ਪਿੱਠ ਪੁੜੇ ਦੀ ਕਰੋ ਚੜਾਈ ਚੈੱਕ ਦੀ। ਆਹ ਦੋਸਤੋ, ਕਰੋ ਚੈੱਕ ਜੀ। ਦੋਸਤੋ, ਸੌ ਪਰਸੈਂਟ ਨੀਲੀ ਰਾਵੀ ਪਿਓਰ ਇੱਕ ਨਗੀਨਾ ਹੈ ਦੋਸਤੋ, ਜਿਹੜੇ ਬੰਦੇ ਨੇ, ਜਿਹੜੇ ਵੀਰ ਨੇ ਨੀਲੀ ਰਾਵੀ ਤੇ ਕੰਮ ਕਰਨਾ ਹੋਵੇ।
ਭਾਈ ਸੀਲ ਲੱਗ ਬਹੁਤ ਜ਼ਿਆਦੀ ਭਾਈ, ਨੋ ਕੋਈ ਗੱਲ ਬਾਤ ਹੀ ਨਹੀਂ ਜਿੱਦਾਂ
ਆਹ ਲਓ ਜੀ। ਲਓ ਜੀ ਦੋਸਤੋ, ਐ ਗਾਵਾਂ ਵਾਂਗੂ ਮੂੰਹ ਫੜਾਉਣ ਦੀ ਥੋੜਾ ਜਿਹਾ ਓਪਰਾ ਜ਼ਰੂਰ ਕਰਦੀ, ਬਾਹਰ ਆਈ, ਆਪਾਂ ਬਾਹਰ ਕੱਢੀਏ, ਲਿਆਂਦੀ, ਤੋਰ ਕੇ ਵਿਖਾਉਣੇ ਤੁਹਾਨੂੰ।
ਉਹ ਤੁਹਾਨੂੰ ਬਾਬਾ ਜੀ ਬੱਚੇ ਦਾ ਇਹ ਕਰਦਾ ਹੀ ਹੈ ਡੰਗਰ।
ਹਾਂਜੀ,
ਲੈ।
ਪਿੱਠ ਪੁੜੇ ਦੀ ਦੋਸਤੋ ਚੜਾਈ ਕਰੋ ਚੈੱਕ ਦੀ ਕਰਮਾਂ ਵਾਲੀ ਦੀ। ਦੋਸਤੋ, ਇਹਨਾਂ ਨੂੰ ਕਰਮਾਂ ਵਾਲੀਆਂ ਨੂੰ ਸੀਮਨ ਚੰਗਾ ਭਰਿਆ ਗਿਆ ਤੇ ਇਹਨੇ ਨੀਲੀ ਰਾਵੀ ਦੇ ਬੱਚੇ ਦੋਸਤੋ ਪਿਓਰ ਬਹੁਤ ਵਧੀਆ, ਜਿਹੜੇ ਬੰਦੇ ਨੇ ਬਰੀਡ ਤੇ ਕੰਮ ਕਰਨਾ ਉਹਦੇ ਵਾਸਤੇ ਦੋਸਤੋ ਇੱਕ ਇਹ ਨਗੀਨਾ ਹੀ ਹੈ।
ਇਹ ਭਾਜੀ ਵੱਧਦੀ ਜਾਣੀ, ਘਟਦੀ ਨਹੀਂ ਜਾਂਦੀ, ਜਿੰਨੀ ਰਕਮ ਲਾਉਣਗੇ ਦੁੱਗਣੀ ਤਿੱਗਣੀ ਹੋਊਗੀ।
ਹਾਂਜੀ ਹਾਂਜੀ, ਠੀਕ ਹੈ ਜੀ। ਦੋਸਤੋ, ਬਾਕੀ ਆਹ ਕਰੋ ਚੈੱਕ ਇਹਦਾ ਪਿੱਠ ਪੁੜਾ। ਸੂ ਕੇ ਦੋਸਤੋ ਲੱਪਾ ਥੋੜਾ ਜਿਹਾ ਜ਼ਰੂਰ ਲੱਗਾ ਵਾ, ਬਾਕੀ ਨਿਸ਼ਾਨੀਆਂ ਦੋਸਤੋ ਤੁਸੀਂ ਕਰੋ ਚੈੱਕ ਦੀਆਂ ਸਾਰੀਆਂ।
ਇਹ ਸੂਸਾ ਚ ਆਈ ਝੋਟੀ,
ਆਹ ਲਓ ਜੀ ਦੋਸਤੋ, ਹੀਰਾ ਵਾ ਜੀ ਇਹ ਦੋਸਤੋ, ਪਹਿਲਾ ਸੂਆ ਦੋਸਤੋ ਸੂਈ ਹੈ।
ਦੋ ਥਾਂ ਦੂਜਣਾ ਵਾਲਾ ਲੱਗਾ ਵੇਖੋ ਭਾਈ।
ਲਓ ਜੀ, ਕਰੋ ਚੈੱਕ ਦੋਸਤੋ, ਆਹ ਦੀ ਥਣਾਂ ਦੀ ਕੁਆਲਿਟੀ ਕਰੋ ਚੈੱਕ।
ਬਾਕੀ ਸਾਫ ਸਫਾਈ ਪੂਰੀ
ਲਓ ਜੀ ਦੋਸਤੋ, ਵੀਰ ਦੇ ਕਹਿਣ ਮੁਤਾਬਕ ਚਾਰੇ ਥਣਾਂ ਦੇ ਵਿੱਚ ਧਾਰਾਂ ਐਨ ਬਰਾਬਰ, ਕੋਈ ਭੂਰ ਨਹੀਂ, ਕੋਈ ਛਟਾ ਨਹੀਂ, ਕੋਈ ਥਣਾਂ ਦੀ ਵਾਧ ਘਾਟ ਨਹੀਂ ਗੀ। ਨਿਸ਼ਾਨੀਆਂ ਦੋਸਤੋ ਸਾਰੀਆਂ ਕਵਰ ਕਰਦੀ ਹੈ ਜੀ।
ਪੂਰੀ ਓਕੇ ਭਾਜੀ, ਆਪਾਂ ਗਾਰੰਟੀ ਦਵਾਂਗੇ ਝੋਟੀ ਦੀ ਤੇ
ਅੱਛਾ ਬਾਈ ਅਮਰਜੀਤ, ਮੁੱਲ ਇਹਦਾ
ਮੁੱਲ ਫੋਨ ਤੇ ਕਰਾਂਗੇ ਭਾਈ।
ਫੋਨ ਤੇ ਕਰਨਾ, ਫੋਨ ਵਾਲੀ ਆਦਤ ਆਪਾਂ ਢਾਈਏ ਥੋੜੀ ਜਿਹੀ।
ਹਾਂਜੀ ਹਾਂਜੀ। ਆ ਨਹੀਂ, ਉਹ ਫਿਰ ਸੌ ਪਰਦਾ ਹੁੰਦਾ ਤੁਹਾਨੂੰ ਪਤਾ ਹੈ।
ਠੀਕ ਹੈ ਜੀ, ਚੱਲ ਦੂਜੀ ਦਾ ਕਰ ਲਾਂਗੇ ਇੱਥੇ ਵੀਡੀਓ 'ਚ।
ਹਾਂ,
ਅੱਛਾ, ਇਹਦੀ ਕੀ ਨਿਸ਼ਾਨ ਹੈ, ਕੀ ਡਿਟੇਲ ਇਹਦੀ? ਇਹ ਕਿੰਨਾ ਸੂਆ?
ਇਹ ਤੀਜਾ ਸੂਆ ਸੂਈ ਜੇ ਤੇ ਬਾਰਾਂ ਕਿਲੋ ਬੋਲਾ ਠੰਡਾ ਕਰਕੇ।
ਅੱਛਾ ਜੀ, ਬਾਰਾਂ ਕਿਲੋ ਬੋਲਾ ਸਟਾਰਟਿੰਗ ਹੈ ਜੀ।
ਹਾਂਜੀ, ਤੇ ਚੌਥਾ ਦਿਨ ਹੋਇਆ ਸੂਈ ਨੂੰ, ਕੱਟਾ ਜੇ ਮਗਰ, ਅਤੇ ਅੱਜ ਗਿਆਰਾਂ ਵਜੇ ਚੋ ਕੇ ਲਿਆਂਦੀ ਜੇ।
ਬੱਚਾ ਇਹਦੇ ਮਗਰ ਦੋਸਤੋ ਆ ਕੱਟਾ ਜੀ। ਠੀਕ ਹੈ ਜੀ।
ਹਾਂਜੀ,
ਦੋਸਤੋ, ਵੀਰ ਦੇ ਕੋਲ ਅੱਜ ਆਈ ਹੈ ਤੇ ਗਿਆਰਾਂ ਵਜੇ ਵੀਰ ਕਹਿੰਦਾ ਵੀ ਆਪਾਂ ਚੋ ਕੇ ਇੱਥੋਂ ਲਿਆਂਦੀ ਹੈ। ਤੇ ਆਹ ਦੋਸਤੋ ਜਿਹੜੀਆਂ ਨਾੜਾਂ ਕਰੋ ਚੈੱਕ ਇਹਦੇ ਹਵਾਨੇ।
ਥਾਂ ਥੂਨ ਦੀ ਕੁਆਲਿਟੀ ਬਹੁਤ ਜ਼ਿਆਦੀ ਹੈ,
ਲਓ ਜੀ, ਕਰੋ ਚੈੱਕ, ਥਣਾਂ ਦੀ ਕੁਆਲਿਟੀ ਕਰੋ ਚੈੱਕ। ਸਿੰਗ ਦੋਸਤੋ ਥੋੜਾ ਜਿਹਾ ਜ਼ਰੂਰ ਖੁੱਲਾ ਵਾ।
ਪਿਓਰ ਮੋਰਾ ਦੀ ਹੈ।
ਪਿਓਰ ਦੋਸਤੋ ਮੋਹਰਾ ਨਸਲ, Z ਬਲੈਕ A to Z ਦੋਵੇਂ ਮੱਝਾਂ ਵੀਰ ਦੇ ਕੋਲ ਤੇ ਦੋਵੇਂ ਮੱਝਾਂ ਦੋਸਤੋ ਜੈਡ ਬਲੈਕ ਆ ਪੂਰੀਆਂ ਆਪਣੀਆਂ ਬਰੀਡ ਵਾਲੀਆਂ।
ਆਹ ਵੇਖੋ ਬੱਚੇ ਦਾ ਵੀ ਜੇ
ਜਿਹੜਾ ਬੱਚਾ ਦਿੱਤਾ ਨੇ ਕੱਟਾ ਦੋਸਤੋ, ਉਹ ਵੀ ਪੂਰਾ ਜੈਡ ਬਲੈਕ ਹੀ ਸਾਰੇ। ਲਓ ਜੀ, ਕਰੋ ਚੈੱਕ ਬੱਚਾ ਵੀ। ਹਾਂਜੀ ਵੀਰ ਜੀ, ਕੋਈ ਥਣਾਂ ਦੀ ਵਾਧ ਘੱਟ,
ਬਾਕੀ ਭਾਈ ਦੋ ਦਿਨ ਰੱਖ ਕੇ ਮੈਂ ਚੌਦਾਂ ਕਿਲੋ ਦੁੱਧ ਚਵਾ ਕੇ ਦਵਾਂਗੇ ਆਪਾਂ। ਮੈਂ ਕੋ ਮੈਂ ਨਾ ਇੱਕ ਮਾਸਾ ਹੀ ਨਹੀਂ ਹੋਊਗੀ ਚੋਣ ਨੂੰ ਕੱਢਦੀ
ਕੋਈ ਥਣਾਂ ਦੀ ਵਾਧ ਘੱਟ, ਕੋਈ ਭੂਰ ਛੱਟਾ? ਤੋਰੋ ਜੀ ਉਹਨੂੰ। ਲਓ ਜੀ ਦੋਸਤੋ, ਕਰੋ ਚੈੱਕ ਇਹਦੀ ਆ ਬੈਕ ਸਾਈਡ ਕਰੋ ਕੁਆਲਿਟੀ ਚੈੱਕ ਇਹਦੀ।
ਪਿੱਠ ਪੁੜੇ ਦੀ ਚੜਾਈ ਸੋਹਣੀ ਹੈ ਦੋਸਤੋ, ਪੂਰੀ ਜੈਡ ਬਲੈਕ। ਇਹ ਦੋਸਤੋ ਮੋਹਰਾ ਨਸਲ ਪਿਓਰ ਤੇ ਪਹਿਲੇ ਨੰਬਰ ਵਾਲੀ ਪਿਓਰ ਨੀਲੀ ਰਾਵੀ। ਐਤਕੀ ਵੀਰ ਨੇ ਸੋਚਿਆ ਵੀ ਐਤਕੀ ਬਰੀਡ ਤੇ ਕੰਮ ਕਰਨਾ ਵਾ।
ਬਸ ਬਸ ਭਾਈ, ਚੰਗੇ ਤੋਂ ਚੰਗਾ ਹੀ ਲਿਆਉਣਾ ਆਪਣੇ ਆਪ ਤੇ।
ਬਰੀਕ ਚਮੜੀ ਦੋਸਤੋ ਬਿਲਕੁਲ ਇਹਦੀ ਮੱਝ ਦੀ। ਦਸ ਲੀਟਰ ਵੀ ਦੱਸਿਆ ਬੋਲਾ ਬਾਰਾਂ ਲੀਟਰ ਦੋਸਤੋ ਸਟਾਰਟਿੰਗ ਹੈਗੀ।
ਨਹੀਂ, ਬਾਰਾਂ ਲੀਟਰ ਭਾਈ, ਜਿੱਦਾਂ ਮਰਜ਼ੀ ਕੋਈ ਤਸੱਲੀ ਕਰੇ ਆਪਣੀ ਆਣੀ, ਭਾਵੇਂ ਚਾਰ ਟਾਈਮ ਚੋਵੇ ਆਣ ਕੇ ਭਾਈ ਆਪਣੇ ਘਰੇ।
ਕੋਈ ਵੀਰ ਇੱਕ ਟਾਈਮ ਦੋ ਟਾਈਮ ਆਪਣੀ ਚੋ ਕੇ ਤਸੱਲੀ ਕਰ ਲਓ। ਪਸ਼ੂ ਦੋਸਤੋ ਦੋਵੇਂ ਸੱਜਰ ਸੂਏ ਆ। ਸੱਜਰ ਸੂਏ ਪਸ਼ੂ ਦਾ ਦੋਸਤੋ ਇਹੋ ਵਾਧਾ ਕਿ ਆਨਲਾਈਨ ਚ ਵਾਲੇ ਕੋਈ ਆਫਲਾਈਨ ਚ ਵਾਲੇ ਆਪਣੀ ਤਸੱਲੀ ਦੋਸਤੋ ਤੁਸੀਂ ਆਪਣਾ ਹੱਕ ਸਮਝ ਕੇ ਫਰਜ਼ ਸਮਝ ਕੇ ਕਰਨੀ ਹੈ। ਕੱਦ ਕਾਠ ਦੋਸਤੋ ਮੈਂ ਤਾਂ ਪੂਰਾ ਵਾ, ਬੱਚੇ ਦਾ ਦੋਸਤੋ ਜ਼ਿਆਦਾ ਕਰਦੀ ਕਿਉਂਕਿ ਇਹ ਵੀ ਸੱਜਰ ਸੂਈ ਹੈ। ਤੋਰ ਕੇ ਦਿਖਾਉਣ ਦੀ ਤੁਹਾਨੂੰ ਕੋਸ਼ਿਸ਼ ਕਰਦਾ ਜਿੰਨਾ ਕੁ ਵੀ ਆਪਾਂ ਤੋਰ ਸਕੇ ਵੱਧ ਤੋਂ ਵੱਧ ਨੂੰ।
ਇਹਨੇ ਬਾਹਰ ਨਹੀਂ ਜਾਣਾ ਭਾਈ ਘੱਟ।
ਕੋਈ ਨਹੀਂ, ਜਿੰਨਾ ਕੁ ਤੁਰਦੀ ਉਹਨਾਂ ਕੁ ਤੋਰਦੇ। ਆਹ ਲਓ ਜੀ, ਕਰੋ ਚੈੱਕ, ਸੋਹਣੀ ਪਿੱਠ ਪੁੜੇ ਦੀ ਚੜਾਈ ਦੋਸਤੋ, ਪੂਰੀ ਜੰਮੀ ਪਲੀ। ਆਹ ਲਓ ਕਰੋ ਚੈੱਕ।
ਆ ਜਾ।
ਆਹ ਲਓ ਦੋਸਤੋ, ਤੁਹਾਨੂੰ ਤੋਰ ਕੇ ਦਿਖਾਉਂਦੇ ਆ ਕਿਉਂਕਿ ਬੱਚੇ ਦਾ ਜ਼ਿਆਦਾ ਕਰਦੀ ਹੈ ਸੱਜਰ ਸੂਈ ਕਰਕੇ। ਆਹ ਲਓ ਦੋਸਤੋ, ਕਰੋ ਚੈੱਕ ਆਰਡਰ ਕੁਆਲਿਟੀ ਦੋਸਤੋ, ਕਰਮਾਂ ਨੇ ਸੋਹਣੀ ਤਿਆਰ ਕੀਤੀ ਹੈ।
ਇਹਦਾ ਹਾਰ ਸ਼ਿੰਗਾਰ ਕਰਨ ਵਾਲਾ ਜੇ, ਇਹਦਾ ਹਾਰ ਸ਼ਿੰਗਾਰ ਕਰਨ ਵਾਲਾ ਮੈਂ ਕਿਹਾ
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਇਹ ਜਿਹੜਾ ਨਗੀਨੇ ਹੁੰਦੇ ਹਾਰ ਸ਼ਿੰਗਾਰ ਤੋਂ ਬਿਨਾਂ ਵਿਕ ਜਾਂਦੇ ਆ।
ਆ ਨਹੀਂ, ਇਹ ਤੇ ਗੱਲ ਭਾਈ ਹੈਗੀ
ਲਓ ਜੀ, ਲੈ ਆ ਵੀ ਧਿਆਨ ਨਾਲ ਮੋੜੀ, ਮਗਰ ਮੋਟਰਸਾਈਕਲ ਆਉਂਦਾ ਜੀ।
ਭਾਈ, ਇਹ ਸ਼ੌਂਕ ਦੀਆਂ ਗੱਲਾਂ ਤੁਹਾਨੂੰ, ਇਹ ਆਪਾਂ ਆਪਣਾ ਸ਼ੌਂਕ ਹੀ ਪੂਰਾ ਕਰੀਦਾ ਉਹ ਚੀਜ਼ਾਂ।
ਆਹ ਲਓ ਜੀ, ਕਰੋ ਚੈੱਕ ਦੋਸਤੋ, ਬਰੀਕ ਚਮੜੀ। ਜਿਹੜੇ ਦੋਸਤੋ ਅਸਲੀ ਪਹੂ ਆ, ਅਸਲੀ ਜਿਹੜੇ ਨਗੀਨੇ ਜਿਹਨਾਂ ਦੁੱਧ ਦੇਣਾ, ਉਹਨਾਂ ਨੂੰ ਹਾਰ ਸ਼ਿੰਗਾਰ ਦੀ ਕੋਈ ਲੋੜ ਨਹੀਂ, ਹਾਰ ਸ਼ਿੰਗਾਰ ਤੋਂ ਬਿਨਾਂ ਹੀ ਵਿਕ ਜਾਂਦੇ ਆ। ਲਓ ਜੀ, ਕਰੋ ਚੈੱਕ ਆਰਡਰ ਕੁਆਲਿਟੀ, ਸੋਹਣੀ ਕਰਮਾਂ ਵਾਲੀ ਨੇ ਤਿਆਰ ਕੀਤੀ ਹੈ। ਗਿਆਰਾਂ ਵਜੇ ਚਵਾਈ ਦੀ ਹੋਈ ਆ, ਫੇਰ ਵੀ ਦੋਸਤੋ ਅਜੇ ਸ਼ਾਮਾਂ ਦੇ ਟਾਈਮ ਤੱਕ ਇਹਨੇ ਵਧੀਆ ਆਰਡਰ ਭਰ ਲਿਆ ਪੂਰਾ। ਬਿਲਕੁਲ ਦੋਸਤੋ ਬਰੀਕ ਚਮੜੀ ਦੇ ਪਿਓਰ ਜੈਡ ਬਲੈਕ। ਕੋਈ ਵੀ ਦੋਸਤੋ ਇੱਕ ਮਾਸਾ ਇਹਨਾਂ ਵਾਲ ਕਿਤੇ ਵਾਈਟ ਨਹੀਂ ਹੈਗਾ, ਵੇਖਣ ਨੂੰ ਕਿਤੇ ਮਾਸਾ ਇਹਨਾਂ ਕੋਈ ਇਹ ਨਾ ਵੀਰ ਭਰਾ ਆਖੇ ਵੀ ਨਹੀਂ ਜੀ ਥੋੜੇ ਬੜੇ ਵਾਈਟ ਹੈ। ਬਿਲਕੁਲ ਦੋਸਤੋ ਸਿਰ ਤੋਂ ਲੈ ਕੇ ਤੇ ਪੂੰਛ ਤੱਕ ਪੂਰੀ ਜੈਡ ਬਲੈਕ ਜੇ, ਕਰੋ ਚੈੱਕ। ਤੇ ਜਿਹੜਾ ਬੱਚਾ ਦਿੱਤਾ ਉਹ ਵੀ ਪੂਰਾ ਦੋਸਤੋ ਜੈਡ ਬਲੈਕ ਕੱਟਾ। ਬਾਰਾਂ ਲੀਟਰ ਦੁੱਧ ਤੋਂ ਦੋਸਤੋ ਸਟਾਰਟਿੰਗ ਹੈ, ਤਿੰਨ ਚਾਰ ਦਿਨ ਦੀ ਸੂਈ ਹੈ।
ਭਾਈ ਚਵਾ ਕੇ ਦਵਾਂਗੇ ਆਪਾਂ,
ਠੀਕ ਹੈ ਜੀ, ਆਹ ਲਓ ਦੋਸਤੋ ਕਰੋ ਚੈੱਕ ਨਾੜਾਂ ਦੋਸਤੋ, ਮੈਂ ਤੁਹਾਨੂੰ ਘੁਮਾ ਕੇ ਦਿਖਾਉਣਾ।
ਦੋ ਦਿਨ ਰਹਿ ਜੂਗੀ ਤੇ ਮੈਂ ਚੌਦਾਂ ਕਿਲੋ ਚਵਾ ਕੇ ਦਵਾਂਗੇ ਝੋਟੀ।
ਲਓ ਜੀ,
ਹੁਣ ਤੇ ਤੁਹਾਨੂੰ ਪਤਾ ਹੈ ਮੈਂ ਚੋਈ ਨਹੀਂ ਸ਼ਾਮਾਂ ਨੂੰ ਤੇ ਮੈਂ
ਆਹ ਲਓ ਜੀ ਦੋਸਤੋ, ਕਰੋ ਚੈੱਕ ਦਾ ਆਰਡਰ ਕੁਆਲਿਟੀ ਸੋਹਣਾ ਦੋਸਤੋ ਆਰਡਰ ਤਿਆਰ ਕੀਤਾ ਕਰਮਾਈ ਨੇ, ਐਚ ਐਫ ਗਾਵਾਂ ਵਰਗਾ ਦੋਸਤੋ ਕੀਤਾ ਤਿਆਰ। ਬਾਕੀ ਥੋੜਾ ਜਿਹਾ ਸਿੰਘ ਜ਼ਰੂਰ ਖੁੱਲਾ ਹੈ, ਬਾਕੀ ਦੋਸਤੋ ਨਗੀਨਾ ਹੀ ਹੈ ਇਹ ਵੀ।
ਬਹੁਤ ਹੀ ਬੰਦੀ ਮੈਂ।
ਅੱਛਾ ਅਮਰਜੀਤ, ਮੁੱਲ ਦਾ ਫੋਨ ਤੇ ਕਰਨਾ।
ਹਾਂਜੀ, ਫੋਨ ਤੇ ਕਰਾਂਗੇ।
ਠੀਕ ਹੈ, ਕੋਈ ਨਹੀਂ, ਸਹੀ ਤੁਸੀਂ ਆਪ ਢਾਉਣੇ ਆ।
ਉਹ ਤੁਹਾਨੂੰ ਪਤਾ ਪਰਦਾ ਹੁੰਦਾ ਫਿਰ ਅਗਲੇ ਦਾ ਗਾਲੀ ਵੇਚਣ ਵੂਚਣ ਦਾ, ਫਿਰ ਤੁਹਾਨੂੰ ਪਤਾ
ਠੀਕ ਠੀਕ ਦੋਸਤੋ, ਦੋ ਮੱਝਾਂ ਵਾ, ਦੋਵੇਂ ਸੱਜਰ ਸੂਈਆਂ ਤੇ ਦੋਵੇਂ ਦੋਸਤੋ ਪੂਰੀਆਂ ਫੁੱਲ ਬਰੀਡ ਵਾਲੀਆਂ ਨਗੀਨੇ ਹੀ ਆ ਦੋਸਤੋ ਦੋਵੇਂ।
ਤੁਹਾਨੂੰ ਪਤਾ ਆਪਾਂ ਮਾਲ ਭਾਣਾ ਪਾਈਦਾ ਤਦੇ ਵਿਕ ਜਾਂਦਾ ਹੈ।
ਹਾਂਜੀ ਹਾਂਜੀ ਦੋਸਤੋ, ਮਤਲਬ ਸਟਾਰਟਿੰਗ ਇਹਨੇ ਕੀਤੀ ਜਿਹੜੀ ਬਾਰਾਂ ਲੀਟਰ ਤੋਂ, ਸੂਈ ਨੂੰ ਚਾਰ ਪੰਜ ਦਿਨ ਵੀਰ ਹੋਏ, ਚੌਥਾ ਦਿਨ ਦੋਸਤੋ ਸੂਈ ਨੂੰ ਹੋਇਆ ਤੇ ਬਾਰਾਂ ਲੀਟਰ ਬੋਲ ਤੋਂ ਸਟਾਰਟਿੰਗ ਹੈ।
ਚੌਥਾ ਦਿਨ ਹੈ ਭਾਈ, ਵਿਖਾ ਦਿਓ ਬੱਚਾ, ਵਿਖਾ ਦਿਓ।
ਆਹ ਲਓ ਕਰੋ ਬੱਚਾ ਚੈੱਕ ਇਹਦਾ। ਲਓ ਜੀ, ਅਜੇ ਕੋਈ ਦੋਸਤੋ ਦੰਦ ਨਹੀਂ ਕੱਢਿਆ ਬੱਚੇ ਨੇ, ਬਿਲਕੁਲ ਨਿੱਕਾ ਜਿਹਾ ਬੱਚਾ। ਤੇ ਦੋਸਤੋ ਮੁੱਲ ਦੋਵਾਂ ਮੱਝਾਂ ਦਾ ਫੋਨ ਤੇ। ਆਹ ਲਓ ਜੀ, ਇਹਦੀ ਫੇਸ ਕੁਆਲਿਟੀ ਕਰ ਲਓ ਚੈੱਕ।
ਸਾਰੀ ਤੁਹਾਨੂੰ ਸਾਈਡ ਤੋਂ ਐਂਡ ਤੱਕ ਵਿਖਾ ਦੇਣਾ, ਪੂਛ ਤੱਕ ਵੇਖ ਲਓ, ਕੋਈ ਵੀ ਵਾਲ ਕਿਤੇ ਵਾਈਟ ਨਹੀਂ ਹੈਗਾ। ਤੇ ਜਿਹੜੀ ਪਹਿਲੇ ਨੰਬਰ ਤੇ ਦਿਖਾਈ, ਇਹ ਵੀ ਦੋਸਤੋ ਇੱਕ ਨਗੀਨਾ, ਇਹ ਪਿਓਰ ਦੋਸਤੋ ਨੀਲੀ ਰਾਵੀ। ਇਹਦੇ ਥੱਲੇ ਦੋਸਤੋ ਅੱਠ ਲੀਟਰ ਜਿਹੜਾ ਬੋਲਾ ਸਟਾਰਟਿੰਗ ਤੋਂ। ਕੋਈ ਚੰਗੀ ਸੇਵਾ ਵਾਲਾ ਵੀਰ ਦੋਸਤੋ ਲੈ ਗਿਆ ਤਾਂ ਦੁੱਧ ਦੋਸਤੋ ਇਸ ਮੈਂ ਨੂੰ ਬਾਰਾਂ ਕੁ ਲੀਟਰ ਦੇ ਲਾਗੇ ਬੰਨੇ ਬੜੇ ਮਜ਼ੇ ਨਾਲ ਚਵਾ ਦੇਣਾ, ਕਿਉਂਕਿ ਜ਼ਿਆਦਾ ਤੇ ਆਪਾਂ ਚਲੋ ਕਹਿੰਦੇ ਨਹੀਂਗੇ।
ਇਹਦੇ ਭਾਈ ਸ਼ੌਂਕ ਵਾਲੀ ਆ ਚੀਜ਼ ਇਹਦੇ।
ਪਿੱਠ ਪੁੜੇ ਦੀ ਚੜਾਈ ਸੋਹਣੀ ਹੈ, ਸੋਹਣੀ ਸੁਨੱਖੀ ਦੋਸਤੋ, ਦੋਵੇਂ ਦੋਵੇਂ ਮੱਝਾਂ ਸੋਹਣੀਆਂ ਸੁਨੱਖੀਆਂ ਪੂਰੀਆਂ ਰੱਜ ਕੇ ਆ ਜੀ। ਆ ਲਓ ਜੀ, ਕਰੋ ਇਹਨੇ ਬਚਾ ਚੈੱਕ ਦਿੱਤਾ ਕੱਟਾ।
ਇਹਦੇ ਭਾਈ ਸ਼ੌਂਕ ਪੂਰਾ ਕਰਨ ਲਈ ਝੋਟੀ ਲੈਣਾ ਚਾਹੀਦੀ।
ਹਾਂਜੀ, ਆ ਲਓ ਜੀ ਦੋਸਤੋ, ਕੋਈ ਧੱਕਦਾ ਨਹੀਂ ਐ, ਬਿਲਕੁਲ ਲੱਤਾਂ 'ਚ ਫਸਣਾ ਵਾ ਨਾ ਪਿਓਰ।
ਉਹ ਵੀ ਸਾਫ, ਕੋਈ ਬਾਈ ਨਹੀਂ, ਕੋਈ ਗੱਲ ਨੀ।
ਹਾਂਜੀ ਹਾਂਜੀ, ਨਿਸ਼ਾਨੀਆਂ ਪੂਰੀਆਂ ਕਵਰ। ਤੇ ਇਹ ਦੋਸਤੋ ਅਗਲੇ ਬੰਨੇ ਜਿਹੜੀ ਹੈ ਪਿਓਰ ਮੁਰ, ਇਹ ਵੀ ਦੋਸਤੋ ਪੂਰੀਆਂ ਨਿਸ਼ਾਨੀਆਂ ਕਵਰ, ਸੋਹਣੀ ਸੁਨੱਖੀ ਮੱਝ ਰੱਜ ਕੇ ਵੀ। ਦੋ ਮੱਝਾਂ ਦੋਸਤੋ ਤੁਹਾਨੂੰ ਦਿਖਾਈਆਂ, ਦੋਵੇਂ ਸੱਜਰ ਸੂਈਆਂ, ਆਪਣੀ ਤਸੱਲੀ ਕਰ ਲਓ ਇੱਕ ਟਾਈਮ ਦੋ ਟਾਈਮ। ਧੰਨਵਾਦ ਹੈ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।